ਹੁਣੇ ਮੇਰੇ ਨਾਲ ਸਰ ਹਰਿੰਦਰਪਾਲ ਸਿੰਘ ਮਾਨ ਹੈਰੀ ਮਾਨ ਜੀ ਦੇ بیٹے ਮੇਰੇ ਨਾਲ ਨੇ ਮਾਨ ਸਾਹਿਬ ਜੂਨੀਅਰ ਉਹ ਦੱਸਦੇ ਨੇ ਕਿ 15 ਆਦਮੀ ਸਾਡੇ ਸਵੇਰ ਦੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਬੀ ਡੀ ਪੀਓ ਬਲੌਗ ਚ ਫਾਈਲਾਂ ਲੈ ਕੇ ਖੜੇ ਰਹੇ ਫਾਈਲਾਂ ਐਕਸੈਪਟ ਕਰਨ ਤੋਂ ਇਨਕਾਰ ਕਰ ਦਿੱਤਾ ਜਿਹੜਾ ਕੰਮ ਐਸ ਐਸ ਪੀ ਪਟਿਆਲਾ ਨੇ ਕੀਤਾ ਤੁਸੀਂ ਵੇਖੋ ਕਹਿ ਕੀ ਰਿਹਾ ਡੀ ਐਸ ਪੀ ਨੂੰ ਫੋਨ ਕਰਦੇ ਹਾਂ ਡੀ ਐਸ ਪੀ ਸਮਾਣਾ ਆ ਡੀ ਐਸ ਬੀ ਸੁਤਰਾਣਾ ਡੀ ਐਸ ਪੀ ਸੋਅਨਸੋ ਆ ਗੱਲ ਕਾਕਾ ਚੰਗੀ ਤਰ੍ਹਾਂ ਸੁਣ ਲੈ। ਜਾਂ ਤੇ ਕਾਗਜ਼ੇ ਖੋਣੇ ਨੇ ਤੇ ਘਰੋਂ ਹੀ ਖੋਲਿਓ। ਜੇ ਘਰ ਨਹੀਂ ਲੱਭਦੇ ਤੇ ਅਧਿਹਰਾਜ ਖੋਲਿਓ। ਤੇ ਜੇ ਕਿਤੇ ਕੋਈ ਦਲੇਰੀ ਨਾਲ ਕਿਸੇ ਬੀਡੀਪੀਓ ਬਲੌਗ ਦੇ ਵਿੱਚ ਕਾਗਜ਼ ਧਾਇਰ ਕਰ ਦਿੰਦਾ ਉੱਥੇ ਨਾ ਕਿਉ ਖੋਇਓ ਫਿਰ ਸਕਰੂਟੀ ਵਾਲੇ ਦਿਨ ਰਿਟਰਨਿੰਗ ਅਫਸਰ ਜਿਹੜਾ ਆਪੇ ਰਿਜੈਕਟ ਕਰ ਦੇਗਾ। ਉਹੀ ਹੋ ਰਿਹਾ ਜੀ। ਆ ਜਿਹਾ ਮੇਰੇ ਵੇਖੋ ਲੀਡਰ ਆਫ ਆਪੋਜੀਸ਼ਨ ਦਾ ਅਸੈਂਬਲੀ ਹਲਕਾ ਜੇ ਲੀਡਰ ਆਫ ਆਪੋਜੀਸ਼ਨ ਨੂੰ ਇਹ ਨਹੀਂ ਬਖਸ਼ਦੇ। ਜੇ ਦੇਖੋ ਕਨਸਟੀਟਿਊਸ਼ਨਲ ਇੱਕ ਪੋਜੀਸ਼ਨ ਐਜ਼ ਅ ਕੈਬਨਟ ਮਿਸਟਰ ਇੱਕ ਸ਼ੈਡੋ ਚੀਫ ਮਿਸਟਰ ਕਿਹਾ ਜਾਂਦਾ ਜੇ ਉਹਦੇ ਹਲਕੇ 'ਚ ਇਹ ਨੰਗਾ ਨਾਚ ਕਰ ਰਹੇ ਨੇ ਤੇ ਫਿਰ ਅਸੀਂ ਕਿਹਦੇ ਤੇ ਵਿਸ਼ਵਾਸ ਕਰ ਸਕਦੇ ਮੈਂ ਸਮਝਣਾ ਕੰਪਲੀਟ ਇਹਨਾਂ ਨੇ ਇਹ ਕੰਮ ਜਿਹੜਾ ਕੀਤਾ ਬਟ ਮੈਂ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦਾ ਮੇਨ ਇਲੈਕਸ਼ਨ ਆ ਲੰਦੇ ਤੁਸੀਂ ਵੇਖੋ ਤੁਹਾਡਾ ਹਾਲ ਐ ਕੀ ਕਰਦੇ ਕੀ ਚੰਗੀ ਤਰ੍ਹਾਂ ਸਮਝ ਲਿਓ ਤੁਹਾਨੂੰ ਭਜਨ ਨਹੀਂ ਦੇਣਾ ਹੁਣ ਤੇ ਤੁਸੀਂ ਸਾਡੇ ਕੈਂਡੀਡੇਟਾਂ ਦੇ ਕਾਗਜ਼ ਨਹੀਂ ਭਰੇ ਟਾਈਮ ਆ ਲੈਣਦੇ ਹੋ ਤੁਹਾਨੂੰ ਅਸੀਂ ਭੱਜਣ ਨਹੀਂ ਦੇਣ ਮੈਂ ਇੱਕ ਦੱਸਣਾ ਚਾਹੁੰਦਾ ਇੱਥੇ ਰਾਜਸਥਾਨ ਸੀ ਦੇ ਵਿੱਚ ਪਰਸੋਂ ਇੱਕ ਝਗੜਾ ਹੋਇਆ ਜਿੱਥੇ ਇੱਕ ਸਾਡਾ ਆਦਮੀ ਕਾਂਗਰਸ ਦਾ ਜਿਹੜਾ ਸੀ ਆਪਣੇ ਕਾਗਜ਼ ਭਰਨ ਵਾਸਤੇ ਜਾਂਦਾ ਉਹਨੂੰ ਟਕਾ ਕੇ ਮਾਰਿਆ ਕੁੱਟਿਆ ਜਾਂਦਾ ਰਾਏ ਸਿੱਖ ਬਰਾਦਰੀ ਦਾ ਤੌਲਕ ਸੀ ਉਸ ਤੋਂ ਬਾਅਦ ਅਗਲੇ ਸਵੇਰੇ ਉਹਦੇ ਘਰੇ ਆਪ ਦੇ ਸਪੋਰਟਰ ਪੈਂਦੇ ਨੇ ਉਹਦੀ ਔਰਤ ਨੂੰ ਕੋਠੇ ਦੇ ਨੇ ਮਾਰਦੇ ਨੂੰ ਉਥੇ ਆਪਸ ਵਿੱਚ ਗੋਲੀ ਚੱਲਦੀ ਹੈ ਸਾਡੇ ਬੰਦਿਆਂ ਨੂੰ ਫੱਟੜ ਕੀਤਾ ਜਾਂਦਾ ਕੇਸ ਵੀ ਸਾਡੇ ਬੰਦਿਆਂ ਤੇ ਰਜਿਸਟਰ ਹੋ ਜਾਂਦਾ ਉਹਨਾਂ ਤੇ ਫਾਇਰ ਕਰਨ ਵਾਲਿਆਂ ਤੇ ਜਿਨ੍ਹਾਂ ਨੇ ਗੋਲੀ ਚਲਾਈ 307 326 ਦਾ ਕੇਸ ਹੋਣਾ ਚਾਹੀਦਾ ਉਹ ਨਹੀਂ ਕਰਦੇ ਤੇ ਮੇਰੇ ਹੁਣ ਸੁਣ ਚ ਆਇਆ ਸਾਡੇ ਸੀਨੀਅਰ ਕਾਂਗਰਸ ਦੇ ਲੀਡਰ ਸ਼ੋਕ ਸਰਕਾਰੀਆ ਸਾਹਿਬ ਜਿਹੜੇ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਉਹਨਾਂ ਨੂੰ ਉਹਨਾਂ ਦੇ ਭਤੀਜੇ ਨੂੰ ਉਹਦਾ ਨਾਮ ਦਿੱਤਾ ਜਾ ਰਿਹਾ ਕਿ ਇਹਨਾਂ ਦੇ ਸ਼ਹਿਰ ਦੇ ਉੱਤੇ 120 ਬੀਚ ਜਿਸਾਂ ਕਹੀਦਾ ਕਿ ਇਹਨਾਂ ਦੀ ਸ਼ਹਿਰ ਦੇ ਉੱਤੇ ਫਾਇਰਿੰਗ ਹੋਈ ਹੈ ਤੇ ਵੇਖੋ ਫਾਇਰ ਕਰਨ ਵਾਲੇ ਵੀ ਉਹ ਨੇ ਥਾਣੇਦਾਰ ਵੀ ਉਹ ਨੇ ਤੇ ਜੱਜ ਵੀ ਉਹ ਨੇ कोतवाल ਵੀ ਉਹ ਨੇ ਤੇ ਹਰ ਕਾਰਵਾਈ ਇਹ ਕਰੀ ਜਾਂਦੇ ਸੋ ਮੈਂ ਸਮਝਦਾ ਇੱਕ ਬਹੁਤ ਮਾੜੀ ਪ੍ਰਥਾ ਹੈ ਮੈਂ ਅੱਜ ਇੱਥੋਂ ਤੁਹਾਡੇ ਇਸ ਟੀਵੀ ਚੈਨਲਸ ਦੇ ਜ਼ਰੀਏ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਬੇਨਤੀ ਕਰਾਂਗਾ ਜੱਜ ਸਾਹਿਬ ਸੂਓ ਮੋਟੋ ਤੁਸੀਂ ਇਸ ਗੱਲ ਦਾ ਧਿਆਨ ਕਰੋ ਸਾਡੀਆਂ ਅਪੀਲਸ ਸਾਰੀਆਂ ਪੋਲੀਟੀਕਲ ਜਮਾਤਾਂ ਦੀਆਂ ਜਿਹਦੇ ਵਿੱਚ ਇੰਡੀਆ ਨੈਸ਼ਨਲ ਕਾਂਗਰਸ ਦੀ ਅਪੀਲ ਪਈ ਹੈ ਮੇਰੇ ਨਾਲ ਸਾਡੇ ਸਪੋਕਸਮੈਨ ਅਰਸ਼ ਜੀ ਵੀ ਨੇ ਕੜੀয়াল ਸਾਹਿਬ ਤੇ ਨਾਲ ਮੇਰੇ ਵਕੀਲ ਵੀ ਨੇ ਉੱਤੇ ਉਸ ਅਪੀਲ ਦੇ ਵਿੱਚ ਜੋ ਪੁਲਿਸ ਅਫਸਰਾਂ ਨੇ ਕੀਤਾ ਅਸੀਂ ਚਾਹਵਾਂਗੇ ਸੀਬੀਏ ਨੂੰ ਇਨਕੁਆਰੀ ਜਾਈਏ ਜਾਏ ਇਹੋ ਹੀ ਪੰਜਾਬ ਜਿਹੜੀ ਪਟਿਆਲਾ ਪੁਲਿਸ ਹੈ ਜਿਹਨੇ ਅੱਗੇ ਵੀ ਬਹੁਤ ਵਾਰ ਗਦਰ ਬਚਾਇਆ ਤੇ ਤੁਹਾਡੇ ਸਾਰਿਆਂ ਦੇ ਨੋਟਿਸ ਹੈ ਤੋ ਸਾਡੀ ਮੈਂ ਹੁਣ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਸੋਨੀ ਸਾਹਿਬ ਦੇ ਨਾਲ ਜਾ ਕੇ ਅਸੀਂ ਅਪੀਲ ਕੀਤੀ ਹੈ ਇਲੈਕਸ਼ਨ ਕਮਿਸ਼ਨਰ ਸਾਹਿਬ ਤੁਸੀਂ ਕਸਟੋਡੀਅਨ ਹੋ ਇਲੈਕਸ਼ਨਸ ਦੇ ਕਿਰਪਾ ਕਰਕੇ ਸਾਨੂੰ ਜਸਟਿਸ ਦਿਓ ਆਪਣੀਆਂ ਅੱਖਾਂ ਤੇ ਆਪਣੇ ਕੰਨ ਬੰਦ ਨਾ ਕਰੋ ਅਸੀਂ 익ਸਪੈਕਟ ਕਰਦੇ ਹਾਂ ਹੀ ਇਜ਼ ਅ ਗੁੱਡ ਆਫੀਸਰ ਹਮੇਸ਼ਾ ਉਹਨਾਂ ਨੇ ਮਦਦ ਕੀਤੀ ਹੈ ਸਹੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਬਟ ਜਿੰਨੇ ਵੱਡੇ ਪੇਮਾਨੇ ਤੇ ਜਿਉਂ-ਜਿਉਂ ਇਲੈਕਸ਼ਨ ਨਜ਼ਦੀਕ ਆ ਰਹੀ ਹੈ ਇਨਾਂ ਦੀ ਘਬਰਾਹਟ ਆਮ ਆਦਮੀ ਪਾਰਟੀ ਦੀ ਹੋਰ ਨਜ਼ਰ ਆ ਰਹੀ। ਤੋਂ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਜਿੱਥੇ-ਜਿੱਥੇ ਨੋਮੀਨੇਸ਼ਨਸ ਨਹੀਂ ਫਾਈਲ ਹੋਈਆਂ ਉੱਥੇ ਮੌਕਾ ਦਿੱਤਾ ਜਾਵੇ। ਜਿੱਥੇ-ਜਿੱਥੇ ਸਕਰੂਟੀ ਵਿੱਚ ਕਾਗਜ਼ ਕੱਟੇ ਗਏ ਨੇ ਕਿਰਪਾ ਕਰਕੇ ਉੱਥੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਤੇ ਉਹਨਾਂ ਨੂੰ ਸਾਡੇ ਕੈਂਡੀਡੇਟਸ ਨੂੰ ਜਾਂ ਜਿਹੜੀ ਵੀ ਪੋਲਿਟੀਕਲ ਪਾਰਟੀ ਦੇ ਕੈਂਡੀਡੇਟਸ ਉਹਨਾਂ ਨੂੰ ਜਸਟਿਸ ਦਵਾਈ ਜਾਵੇ। ਸੋ ਮੈਂ ਅੱਜ ਇਹੀ ਬੇਨਤੀ ਕਰ ਗਿਆ ਸਾਨੂੰ ਉਹਨਾਂ ਵਿਸ਼ਵਾਸ ਤੇ ਦਵਾਇਆ ਅੱਗੇ ਉਹ ਜਾਣਨ ਤੇ ਉਹਨਾਂ ਦਾ ਕਾਨੂੰਨ ਜਾਣੇ ਜੀ ਮੈਂ ਇੰਨੀ ਗੱਲ ਹੀ ਕਹਿਣਾ ਚਾਹੁੰਦਾ ਥੈਂਕ ਯੂ ਭਗਤ ਸਰ ਇੱਕ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਪੁਲਿਸ ਆਫਸਰਾਂ ਦੀ ਉਸ ਨੂੰ ਲੈ ਕੇ ਕਾਲੀਦਲ ਵੀ ਲਗਾਤਾਰ ਮੰਗ ਕਰ ਰਿਹਾ ਕਿ ਕਾਰਵਾਈ ਹੋਣੀ ਚਾਹੀਦੀ ਹੈ ਪਰ ਪੁਲਿਸ ਕਹ ਰਹੀ ਹੈ ਕਿ ਇਹ ਏਆਈ ਦੇ ਨਾਲ ਜਨਰੇਟਡ ਵੀਡੀਓ ਹੈ ਵੇਖੋ ਅੱਜ ਕੱਲ ਇਹ ਨਵੇਂ ਬਹਾਨਾ ਏਆਈ ਦਾ ਆ ਗਿਆ ਇਹਨਾਂ ਦੇ ਚੀਫ ਮਿਨਿਸਟਰ ਸਾਹਿਬ ਦੀ ਵੀ ਇੱਕ ਵੀਡੀਓ ਆਈ ਸੀ ਉਹ ਵੀ ਏਆਈ ਨਾਲ ਇਹਨਾਂ ਨੇ ਘੜੋਂ ਲਾ ਦਿੱਤੀ ਚੰਦ ਮੀਨ ਨੇ ਪਹਿਲੇ ਹੋਰ ਪੁਲਿਸ ਅਫਸਰਾਂ ਦੀ ਵੀ ਜੇ ਜਿਹੜੇ ਕਾਰਨਾਮੇ ਨੇ ਤੁਹਾਡੇ ਸਾਹਮਣੇ ਆਏ ਉਹ ਵੀ ਕਹਿ ਦਿੱਤੇ AI ਦੇ ਹੈ ਨੇ ਜਿੱਥੇ ਇਹ ਫਸਦੇ ਨੇ ਉਥੇ AI ਆ ਜਾਂਦੀ ਹੈ ਜਿੱਥੇ ਕੋਈ ਹੋਰ ਫਸਦਾ ਉਥੇ ਸਾਰਾ ਕੰਮ ਠੀਕ ਹੋ ਜਾਂਦਾ ਸੋ ਇਹਨਾਂ ਤੋਂ ਇਸ ਮੈਂ ਸਮਨਾ ਇਹ ਇਸ ਟਾਈਮ ਪੰਜਾਬ ਪੁਲਿਸ ਨੂੰ ਅਫਸੋਸ ਨਾਲ ਕਹਿਣਾ ਪੈਂਦਾ ਜਿਸ ਤਰ੍ਹਾਂ ਇੱਕ ਪ੍ਰਾਈਵੇਟ ਮਿਲੀਸ਼ੀਆ ਹੁੰਦਾ ਉਸ ਤਰ੍ਹਾਂ ਪ੍ਰਾਈਵੇਟ ਮਿਲੀਸ਼ੀਆ ਵਰਗਾ ਕੰਮ ਕਰ ਰਿਹਾ ਕੋਈ ਕੈਦਾ ਨਹੀਂ ਕੋਈ ਕਾਨੂੰਨ ਨਹੀਂ ਇੱਕ ਪ੍ਰਾਈਵੇਟ ਆਰਮੀ ਆਪਦੀ ਬਣ ਗਈ ਹੈ ਬਟ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿਣਾ ਚਾਹਨਾ ਇੱਕ ਸਾਲ ਦਾ ਟਾਈਮ ਰਹਿ ਗਿਆ ਇਹ ਛੁਟਕੀਆਂ ਮਾਰਦੇ ਟਾਈਮ ਟੱਪ ਜਾਣ ਤੇ ਜਿੱਦਣ ਵਾਰੀ ਆਣੀ ਹੈ ਤੁਹਾਨੂੰ ਸਾਰਿਆਂ ਨੂੰ ਇਹਦੀ ਕੀਮਤ ਅਦਾ ਕਰਨੀ ਪੈਣੀ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝ ਜਾਓ ਤੇ ਮੁੜ ਜਾਓ ਅੱਜ ਤੁਹਾਨੂੰ ਵਾਰੀ-ਵਾਰੀ ਇਹ ਗੱਲ ਕਹਿੰਦਾ ਠੀਕ ਠੀਕ ਹਿੰਦੀ ਚ ਗੱਲ ਕਮਿਸ਼ਨ ਤੁਸੀਂ ਮਿਲ ਕੇ ਆਏ ਪਟੀਸ਼ਨਾਂ ਵੀ ਦਾਖਲ ਹੋ ਚੁੱਕੀਆਂ ਨੇ ਅੱਜ ਕੀ ਮਕਸਦ ਹੈ ਤੇ ਕੀ ਕਹਿਣਾ ਹੈ ਦੇਖੋ ਪਟੀਸ਼ਨ ਕਾਂਗਰਸ ਦੀ ਵੀ ਦਾਖਲ ਹੋ ਚੁੱਕੀ ਹੈ ਜਿਸ ਪਟੀਸ਼ਨ ਵਿੱਚ ਅਸੀਂ ਪ੍ਰੇਰ ਕੀਤੀ ਹੈ ਕਿ ਜੋ ਕੁਝ ਪਟਿਆਲੇ ਵਿੱਚ ਤੇ ਸਾਰੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਫਿਰੋਜ਼ਪੁਰ ਜ਼ਿਲ੍ਹਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਵੱਡੇ ਪੇਮਾਨੇ ਤੇ ਗੁੰਡਾਗਰਦੀ ਜਿਹੜੀ ਹੋਈ ਹੈ ਇਹ ਉਹੀ ਹੈ ਜਿਹੜੀ ਮਨੀਸ਼ ਸੋਧੀਆਂ ਨੇ ਚੰਦ ਮਹੀਨੇ ਪਹਿਲੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਹੈੱਡ ਆਫ ਦੀ ਸਟੇਟ ਟੀ ਮਿਨਿਸਟਰ ਦੇ ਹੁੰਦੇ ਆ ਤੇ ਆਪਣੇ ਕਾਰਡਜ ਦੇ ਹੁੰਦੇ ਆ ਇਹ ਗੱਲ ਕਹੀ ਸੀ ਕਿ ਤਗੜੇ ਹੋ ਜੋ ਆਪਾਂ ਆਣ ਵਾਲੀਆਂ ਹਰ ਇਲੈਕਸ਼ਨ ਜਿੱਤਣੀ ਹੈ ਤਾਮ ਲੱਗੇ ਜਾਮ ਲੱਗੇ ਝੂਠ ਬੋਲਣਾ ਪਏ ਸੱਚ ਬੋਲਣਾ ਪਏ ਪੈਸੇ ਖਰਚੇ ਕਰਨੇ ਪੈਣ ਗੁੰਡਾਗਰਦੀ ਕਰਨੀ ਪਏ ਕਾਨੂੰਨ ਤੋੜਨਾ ਪਏ ਉਹਦੀ ਉਲੰਘਣਾ ਕਰਨੀ ਪਏ ਉਹ ਸੱਚ ਹੁੰਦੀ ਨਜ਼ਾਰਾ ਨੰਗਾ ਨਾਚ ਹੋਇਆ ਡੈਮੋਕ੍ਰੇਸੀ ਨੂੰ ਮਾਰਿਆ ਗਿਆ ਜੀ ਛੱਕੇ ਉਡਾ ਦਿੱਤੇ ਗਏ ਨੇ ਇਥੋਂ ਸਾਫ ਜ਼ਾਹਰ ਹੈ ਕਿ ਕੇਜਰੀਵਾਲ ਨੂੰ ਭਗਵੰਤ ਨੂੰ ਤੇ ਮਨੀਸ਼ ਨੂੰ ਸੋਸੋਧੀਆਂ ਨੂੰ ਸਾਫ ਪਤਾ ਕਿ ਅਸੀਂ ਹੁਣ ਅਖੀਰਲੇ ਸਾਵੇਂ ਤੇ ਹੈ ਜੇ ਪਾਰਟੀ ਸਹੀ ਮੈਨੇ ਦੇ ਵਿੱਚ ਲੋਕਾਂ ਦੇ ਵਿੱਚ ਇਹਨਾਂ ਦੀ ਗੱਲ ਹੁੰਦੀ ਤੇ ਇੰਨੇ ਵੱਡੇ ਪੇਮਾਨੇ ਤੇ ਗੁੰਡਾਗਰਦੀ ਨਾ ਹੁੰਦੀ ਮੈਂ ਤੁਹਾਨੂੰ ਦੱਸਣਾ ਚਾਹਨਾ ਬਲਾਕਸ ਤੇ ਬਲਾਕ ਉਡਾ ਦਿੱਤੇ ਗਏ ਹੁਣ ਮੈਂ ਆਪਣੇ ਏਰੀਆ ਦੀ ਪਹਿਲੇ ਗੱਲ ਛੇੜਨਾ ਚਾਹਨਾ ਕਾਦੀਆਂ ਅਸੈਂਬਲੀ ਹਲਕੇ ਦੇ ਦੋ ਬਲਾਕ ਨੇ ਕਾਨੂੰਵਾਣ ਇੱਕ ਧਾਰੀਵਾਲ ਬਲਾਕ ਧਾਰੀਵਾਲ ਦੀਆਂ 17 ਬਲਾਕ ਸੰਪਤੀਆਂ ਚੋਂ ਨੌ ਅਸੈਂਬਲੀ ਜਿਹੜੀਆਂ ਬਲਾਕ ਸੰਪਤੀਜ਼ ਨੇ ਉਹਨਾਂ ਤੇ ਇੱਕ ਹੀ ਚਾਰਜ ਲੱਗਾ ਉਹ ਕਾਗਜ਼ ਨਹੀਂ ਉਹਦੇ ਚ ਇੱਕ ਚਾਰਜ ਲੱਗਾ ਹੈ ਬੀਡੀਪੀਓ ਵੱਲੋਂ ਹਾਂ ਉਹਨੂੰ ਤੁਸੀਂ ਉਹਦੇ ਚ ਅੰਦਾਜ਼ਾ ਵੇਖੋ ਜਿੰਨੇ ਵੀ ਉਹਦੇ ਵਿੱਚ ਨੌ ਸਾਡੇ ਕਾਗਜ਼ ਰਿਜੈਕਟ ਹੋਏ ਕਲੇ ਕਾਂਗਰਸਮੈਂਬ ਦੇ ਹੋਏ ਸਾਰਿਆਂ ਦੇ ਵਿੱਚ ਇੱਕੋ ਚਾਰਜ ਹੈ ਬੀਡੀਪੀਓ ਤੋਂ ਬੀਡੀਪੀਓ ਧਾਰੀਵਾਲ ਦੇ ਦਫ਼ਤਰ ਦੇ ਪੱਤਰ 64 ਮਿਤੀ 5 12 ਉਹਦਾ ਮਤਲਬ ਕੱਲ ਮੁਤਾਬਕ ਨਤੀ ਹਲਫੀਆ ਬਿਆਨ ਗਲਤ ਹੈ ਕਿਉਂਕਿ ਉਮੀਦਵਾਰ ਵੱਲੋਂ ਸਰਕਾਰੀ ਜਗ੍ਹਾ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਹੁਣ 1 ਨੰਬਰ ਜ਼ੋਨ ਉਹਦੇ ਤੇ ਵੀ ਇਹੀ ਅਲੀਗੇਸ਼ਨ ਹੈ 2 ਨੰਬਰ ਤੇ ਵੀ ਸੇਮ ਅਲੀਗੇਸ਼ਨ ਹੈ 3 ਤੇ ਵੀ ਸੇਮ ਹੈ ਤੋੜ ਜਿੰਨੇ ਵੀ ਕਾਗਜ਼ ਰਿਜੈਕਟ ਕੀਤੇ ਗਏ ਨੇ ਸਾਰਿਆਂ ਦੀ ਜ਼ਮੀਨ ਦਾ ਕਬਜ਼ਾ ਖਾ ਦਿੱਤਾ ਕਿ ਪਹਿਲੇ ਐਨਓਸੀ ਦਿੱਤੇ ਗਏ ਨੇ ਲਿਖਿਆ ਦਰਜ ਹੁੰਦਾ ਕਿਸੇ ਦਾ ਕਬਜ਼ਾ ਪੇਰੇ ਕੋਈ ਪੰਚਾਇਤ ਨੋਟਿਸ ਕੱਢਦੀ ਹੈ ਜਾਂ ਬीडीपीਓ ਵੱਲੋਂ ਨੋਟਿਸ ਜਾਂਦਾ ਕੋਈ ਨੋਟਿਸ ਨਹੀਂ ਐਨਓਸੀ ਦੇ ਦਿੱਤੀਆਂ ਜਾਂਦੀਆਂ ਕੱਲ ਦੇਰ ਰਾਤ ਬीडीपीਓ ਨੇ ਬੈਠ ਕੇ ਗਵਰਨਮੈਂਟ ਦੇ ਇਸ਼ਾਰੇ ਦੇ ਉੱਤੇ ਕਾਗਜ਼ ਰਿਜੈਕਟ ਕੀਤੇ ਨੇ ਹੁਣ ਮਾਸ ਰੈਜ਼ੀਗਨੇਸ਼ਨਸ ਰਾਜਸਥਾਨ ਸੀਲ ਕੇ ਤੋਂ ਮਾਸ ਰੈਜ਼ੀਗਨੇਸ਼ਨ ਅਜਨਾਲੇ ਹਲਕੇ ਤੋਂ ਮਾਸ ਰੈਜ਼ੀਗਨੇਸ਼ਨ ਜਿਹੜੀਆਂ ਨੇ ਡੇਰਾ ਬਾਬਾ ਨਾਨਕ ਤੋਂ ਮਾਸ ਰੈਜ਼ੀਗਨੇਸ਼ਨ ਜਿਹੜੀਆਂ ਪੱਟੀ ਤਰਨਤਾਨ ਖਡੂਰ ਸਾਹਿਬ ਵਲਟੋਆ ਜ਼ੀਰਾ ਇਸ ਸਾਰੀ ਬੈਲਟ ਦੇ ਵਿੱਚ ਕਾਗਜ਼ ਉਡਾ ਦਿੱਤੇ ਗਏ ਨੇ ਲੋਕਾਂ ਕੋ ਕੁਛ ਚਾਰਾ ਹੀ ਹੈ ਨਹੀਂ ਜੀ ਸਾਰਿਆਂ ਨੂੰ ਮੈਂ ਸਮਝਣਾ ਇਸ ਟਾਈਮ ਐ ਕੇਜਰੀਵਾਲ ਨੂੰ ਪਹਿਲੇ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਕਿਸ ਕਿਸਮ ਦੀ ਨਾਨਾ ਆ ਜਿਹੜੀ ਉਹ ਹਜ਼ਾਰੇ ਵਾਲੀ ਮੂਵਮੈਂਟ ਚਲਾਈ ਤੁਸੀਂ ਇਹ ਬਦਲਾਵਦੀਨ ਇਸ ਟਾਈਮ ਸਾਰਿਆਂ ਨੂੰ ਵੱਧ ਜ਼ੋਰ ਇਸ ਗੱਲ ਦਾ ਲੱਗਦਾ ਕਿ ਨਾਮਿਨੇਸ਼ਨ ਅਸੀਂ ਆਪਣੀ ਕਿਸਾਂ ਧਾਇਰ ਕਰਨੀ ਹੈ ਤੇ ਕਾਗਜ਼ ਕਿਸ ਤਰ੍ਹਾਂ ਬਚਾਣੇ ਇਹ ਪਹਿਲੀ ਡੈਮੋਕਰੇਸੀ ਮੇਰਾ ਖਿਆਲ ਹੈ ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨੂੰ ਵੱਡੀ ਜਮਹੂਰੀਅਤ ਗਣੀ ਜਾਂਦੀ ਲੋਕਰਾਜ ਗਿਣਿਆ ਜਾਂਦਾ ਇਸ ਲੋਕਰਾਜ ਦੇ ਵਿੱਚ ਜਿਸੇ ਜਿੱਥੇ ਅਸੀਂ 21 ਸੈਂਚਰੀ ਚ ਪਹੁੰਚ ਗਏ ਆ ਤੁਹਾਡੇ ਐਮਐਲਏ ਜਿਹੜੇ ਨੇ ਆ ਪਿਛਲੇ ਦਿਨੀ ਅਕਨੌਰ ਵਾਲੇ ਸਨੌਰ ਵਾਲੇ ਸਮਾਣੇ ਵਾਲੇ ਰਾਜਪੁਰੇ ਵਾਲੇ ਡੇਰਾ ਬਸੀ ਵਾਲੇ ਗੁੰਡਾ ਨਾਚ ਹੋਇਆ ਜੀ ਲੋਕਾਂ ਦੇ ਤੁਸੀਂ ਕੱਲ ਇੱਕ ਟੀਵੀ ਤੇ ਵੇਖਿਆ ਹੋਣਾ ਕਨੌਰ ਹਲਕੇ ਦੇ ਵਿੱਚ ਇੱਕ ਔਰਤ ਦੇ ਕੋਲੋਂ ਅਕਾਲੀਆਂ ਦਾ ਜਿਹੜਾ ਐਮਐਲਏ ਹੈ ਉਹਦਾ ਨਜ਼ਦੀਕੀ ਸਾਥੀ ਇਹ ਉਹ ਐਮਐਲਏ ਹੈ ਜਿਨ੍ਹਾਂ ਪਹਿਲੇ ਟਰਾਲੀਆਂ ਚੋਰੀ ਕੀਤੀਆਂ ਸੀ ਫ੍ਰਿਜ ਲੈ ਗਏ ਏਸੀ ਲੈ ਗਏ ਟਰਾਲੀਆਂ ਲੈ ਗਏ ਟਰੈਕਟਰ ਲੈ ਗਏ ਲੋਕਾਂ ਦੇ ਉਹਨਾਂ ਦਾ ਇੱਕ ਸਾਥੀ ਜਿਹੜਾ ਉਹ ਇੱਕ ਔਰਜ ਦੇ ਕੋਲੋਂ ਫਾਈਲ ਖੋਕੇ ਲੈ ਜਾਂਦਾ ਤੁਹਾਡਾ ਇੱਕ ਨਿਊਜ਼ ਚੈਨਲ ਪਿੱਛੇ ਪਿੱਛੇ ਭੱਜ ਰਿਹਾ ਤੇ ਉਹ 50 ਅਗਸਤ ਤੋਂ ਵੱਧ ਵਿਚਾਰਾ ਭੱਜ ਨਹੀਂ ਸਕਦਾ ਥੱਕ ਕੇ ਉੱਥੇ ਖਲੋ ਜਾਂਦਾ ਸੋ ਇਹ ਹਾਲਾਤ ਨੇ